ਸੰਯੁਕਤ ਕਿਸਾਨ ਮੋਰਚੇ ਵੱਲੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਮੀਟਿੰਗ ਗੁਰਦੁਆਰਾ ਸਿੰਘ ਸਭਾ ਨਵਾਂਸ਼ਹਿਰ ਵਿਖੇ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੁਰਿੰਦਰ ਸਿੰਘ ਬੈਂਸ ਤੇ ਸਮੂਹ ਮੈਂਬਰ ਸਾਹਿਬਾਨਾਂ ਨੇ ਦੱਸਿਆ ਹੈ ਕਿ ਸੋਲਾਂ ਜਨਵਰੀ ਨੂੰ ਡਿਪਟੀ ਕਮਿਸ਼ਨਰ ਨਵਾਂਸ਼ਹਿਰ ਚੰਡੀਗੜ੍ਹ ਰੋਡ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਇਹ ਵੀ ਦੱਸਿਆ ਹੈ ਕਿ ਬਿਨਾਂ ਕਿਸੇ ਤਰ੍ਹਾਂ ਦੇ ਕੇਸਾਂ ਦੇ ਜੇਲ੍ਹਾਂ 'ਚ ਬੰਦ ਕੈਦੀਆਂ ਦੀ ਰਿਹਾਈ ਲਈ ਬਾਰਾਂ ਜਨਵਰੀ ਨੂੰ ਸ਼ਹੀਦ ਭਗਤ ਸਿੰਘ ਨਗਰ ਦੇ ਟੋਲ ਬਹਿਰਾਮ ਅਤੇ ਬਛੂਆ ਵਿਖੇ ਬਾਰਾਂ ਤੋਂ ਤਿੰਨ ਤੱਕ ਫ੍ਰੀ ਕੀਤੇ ਜਾਣਗੇ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ। ਇਸ ਮੌਕੇ ਤੇ ਸੁਰਿੰਦਰ ਸਿੰਘ ਬੈਂਸ ਤੇ ਸਮੂਹ ਮੈਂਬਰ ਸਾਹਿਬਾਨਾਂ ਦਾ ਕੀ ਕਹਿਣਾ ਹੈ।
ਸੁਰਿੰਦਰ ਸਿੰਘ ਬੈਂਸ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਤੇ ਅੱਜ ਆਪਣੀ ਮੀਟਿੰਗ ਜਿਹੜੀ ਆ ਕਿਸਾਨ ਜਥੇਬੰਦੀਆਂ ਦੇ ਪਲੱਸ ਐਸਜੀਪੀਸੀ ਵੀ ਹੈਗੇ ਤੇ ਜਿੰਨੇ ਵੀ ਸਿੱਖ ਜਥੇਬੰਦੀਆਂ ਆ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ ਸੀਗਾ ਤੇ ਉਹਦੇ ਚ ਬਹੁਤ ਸਾਰੇ ਲੋਕ ਪ੍ਰੋਗਰਾਮਾਂ ਕਰਕੇ ਸ਼ਾਮਲ ਨਹੀਂ ਹੋ ਸਕੇ। ਪਰ ਜੋ ਸਾਡਾ ਪ੍ਰੋਗਰਾਮ ਹੈ, ਬੰਦੀ ਸਿੰਘਾਂ ਦੀ ਰਿਹਾਈ ਔਰ ਇਨਕਲਾਬੀ ਬੰਦੇ, ਪੱਤਰਕਾਰ, ਸਮਾਜਿਕ ਕਾਰਕੁਨ ਜਿਹੜੇ ਫੜ ਕੇ ਬਿਨਾਂ ਕੇਸ ਚਲਾਏ ਜੇਲ੍ਹਾਂ ਦੇ ਵਿੱਚ ਰੱਖੇ ਆ, ਤੇ ਪਰਸੋਂ ਵੀ ਤਰੀਕ ਸੀਗੀ ਉਹਨਾਂ ਦੀ ਉਮਰ ਖਾਲਦ ਹੋਣਾਂ ਦੀ, ਉਹਨਾਂ ਦੇ ਵੀ ਦੋ ਬੰਦਿਆਂ ਦੀ ਜ਼ਮਾਨਤ ਨਹੀਂ ਕੀਤੀ ਤੇ ਬਾਕੀ ਬੰਦੇ ਉਹੀ ਕੇਸ ਸੇਮ ਉਹਨਾਂ ਬੰਦਿਆਂ ਦੀ ਜ਼ਮਾਨਤ ਦੇ ਦਿੱਤੀ ਗਈ ਆ। ਸਰਕਾਰ ਧੱਕੇ ਨਾਲ ਜਿਹੜਾ ਉਹਨਾਂ ਨੂੰ ਅੰਦਰ ਰੱਖਣਾ ਚਾਹੁੰਦੀ ਆ ਔਰ ਬੰਦੀ ਸਿੰਘ ਜਿਹੜੇ ਆ ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਹੈ ਔਰ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਔਰ ਸਾਡੀਆਂ ਜਥੇਬੰਦੀਆਂ ਸਾਰੀਆਂ ਇਹ ਮੰਗ ਕਰਦੀਆਂ ਆ ਵੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਔਰ ਚਾਹੇ ਉਹ ਬੰਦੀ ਸਿੰਘ ਹੋਣ, ਚਾਹੇ ਉਹ ਜਿਹੜੇ ਸਮਾਜਿਕ ਕਾਰਕੁਨ ਹੋਣ, ਪੱਤਰਕਾਰ ਹੋਣ ਜਾਂ ਉਹ ਇਨਕਲਾਬੀ ਬੰਦੇ ਹੋਣ, ਉਹਨਾਂ ਨੂੰ ਸਰਕਾਰ ਜਲਦੀ ਜਿਹੜੀ ਆ ਰਿਹਾ ਕਰੇ। ਔਰ ਉਸ ਰੋਸ ਦੇ ਵਜੋਂ ਅਸੀਂ ਬਾਰਾਂ ਤਰੀਕ ਨੂੰ ਜਿੰਨੇ ਪੰਜਾਬ ਦੇ ਟੋਲ ਪਲਾਜ਼ੇ ਆ ਉਹ ਤਿੰਨ ਘੰਟਿਆਂ ਦੇ ਲਈ ਫ੍ਰੀ ਕਰਨ ਜਾ ਰਹੇ ਆ, ਜਿਹਦੇ ਵਿੱਚ ਸਾਰੇ ਲੋਕ ਜਿਹੜੇ ਆ ਉਹਨਾਂ ਨੂੰ ਅਪੀਲ ਕਰਦੇ ਆ, ਜਿਹੜੇ ਵੀ ਇਸ ਮੰਗਾਂ ਦੇ ਨਾਲ ਹਮਦਰਦੀ ਰੱਖਦੇ ਆ ਉਹ ਸਾਰੇ ਟੋਲ ਪਲਾਜ਼ਾ ਤੇ, ਚਾਹੇ ਉਹ ਬਹਿਰਾਮ ਵਾਲਾ ਟੋਲ ਪਲਾਜ਼ਾ ਆ, ਚਾਹੇ ਬਛੂਆਂ ਵਾਲਾ ਟੋਲ ਪਲਾਜ਼ਾ ਆ, ਉੱਥੇ ਉਹ ਪਹੁੰਚਣ।
ਆ ਜਾਓ, ਆ ਜਾਓ।
ਮਾਈਕ ਲੈ ਲਓ ਜੇ ਬੋਲਣਾ ਜੀ, ਪਰਮ ਜੀ।
ਕੋਈ ਕੋਈ ਉਹ ਕਰ ਲਓ।